ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਜ਼ਮੀਨੀ ਚੋਣ ਤੋਂ ਪਹਿਲਾਂ ਹੀ ਏਏਪੀ 'ਚ ਉੱਠੇ ਬਾਗੀ ਸੁਰ, ਕਿਹਾ ਜੇ ਟਿਕਟ ਕਿਸੇ ਬਾਹਰੀ ਨੂੰ ਮਿਲੀ ਤਾਂ ਹਰਾਉਣ ਲਈ ਲਾਵਾਂਗੇ ਪੂਰੀ ਵਾਹ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਪੰਜਾਬ ਤੋਂ। ਇਸ ਨਾਲ ਤਰਨਤਾਰਨ ਵਿਧਾਇਕ ਡਾਕਟਰ ਕਮਲਜੀਤ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਐਲਾਨ ਗਈ ਤਰਨਤਾਰਨ ਦੀ ਸੀਟ ਤੇ ਜ਼ਮੀਨੀ ਚੋਣ ਹੋਣ ਜਾ ਰਹੀ ਹੈ। ਚੋਣ ਦੇ ਐਲਾਨ ਤੋਂ ਪਹਿਲਾਂ ਹੀ ਇੱਥੇ ਸੱਤਾਧਾਰੀ ਪਾਰਟੀ ਵਿੱਚ ਬਾਗੀ ਸੁਰ ਦਿਖਾਈ ਦੇਣ ਲੱਗੇ ਹਨ, ਕਿਉਂਕਿ ਜ਼ਮੀਨੀ ਚੋਣ ਦੌਰਾਨ ਪਾਰਟੀ ਦੇ ਟਿਕਟ ਅਤੇ ਦਾਅਵਾ ਜਤਾ ਰਹੇ ਹਨ ਕਿ ਪੁਰਾਣੇ ਆਗੂਆਂ ਨੇ ਹਾਲ ਹੀ ਵਿੱਚ ਆਪ 'ਚ ਸ਼ਾਮਿਲ ਹੋਏ ਹਰਮੀਤ ਸਿੰਘ ਸਿੱਧੂ ਦਾ ਵਿਰੋਧ ਕਰਦਿਆਂ ਐਲਾਨ ਕਰ ਦਿੱਤਾ ਸੀ, ਜੇਕਰ ਕਿਸੇ ਬਾਹਰੀ ਨੂੰ ਪਾਰਟੀ ਦੀ ਟਿਕਟ ਦਿੱਤੀ ਤਾਂ ਉਹ ਹਟਾਉਣ ਹਰਾਉਣ ਲਈ ਪੂਰੀ ਵਾਹ ਲਗਾ ਦੇਣਗੇ। ਇੰਨਾ ਹੀ ਨਹੀਂ, ਦਾਅਵੇਦਾਰ ਵਿੱਚੋਂ ਇੱਕ ਆਜ਼ਾਦ ਉਮੀਦਵਾਰ ਵਜੋਂ ਵਿੱਚ ਵੀ ਮੈਦਾਨ ਵਿੱਚ ਉਤਰਿਆ ਜਾਵੇਗਾ ਤੇ ਉਕਤ ਲੋਕਾਂ ਨੂੰ ਉਕਤ ਐਲਾਨ ਤੋਂ ਪਹਿਲਾਂ ਇਕੱਠੇ ਹੋ ਕੇ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਮੱਥਾ ਵੀ ਟੇਕਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਵਿਧਾਇਕ ਡਾਕਟਰ ਜੀ ਡਾਕਟਰ ਕਮਲਜੀਤ ਸਿੰਘ ਸੋਹਲ ਨੇ ਦੇਹਾਂਤ ਤੋਂ ਬਾਅਦ ਖਾਲੀ ਹੋਏ ਹਲਕੇ ਤੋਂ ਚੋਣ ਲੜਨ ਲਈ ਆਪ ਦੇ ਲੀਡਰ ਅਤੇ ਜੰਗਲਾਤ ਵਿਭਾਗ ਦੇ vice chairman Gurdev Singh Sidhu, Punjab industry director ਨੇ ਇਸ ਦੀ ਖਬਰ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹੋਰ ਕਈ ਆਗੂ ਵੀ ਟਿਕਟ ਅਤੇ ਦਾਅਵੇਦਾਰ ਕਰ ਰਹੇ ਹਨ, ਜਿਨ੍ਹਾਂ ਸਮੇਤ ਇਹ ਚੇਅਰਮੈਨ ਦੀ ਹੋਰਡਿੰਗ ਤਰਨਤਾਰਨ ਸ਼ਹਿਰ ਵਿੱਚ ਦਿਖਾਈ ਦੇਣ ਲੱਗੀ ਹੈ। ਪਰ ਕੁਝ ਦਿਨਾਂ ਪਹਿਲਾਂ ਹੀ ਤਰਨਤਾਰਨ ਤੋਂ ਤਿੰਨ ਵਾਰ ਵਿਧਾਇਕ ਰਹੇ ਸੀਨੀਅਰ ਅਕਾਲੀ ਦਲ ਦੇ ਹਰਮੀਤ ਸਿੰਘ ਸਿੱਧੂ ਨੇ ਮੁੱਖ ਮੰਤਰੀ ਦੀ ਅਗਵਾਈ ਹੇਠ ਆਪ ਵਿੱਚ ਸ਼ਾਮਿਲ ਹੋਏ ਗਏ ਅਤੇ ਟਿਕਟ ਦੇ ਦਾਅਵੇਦਾਰ ਨੂੰ ਆਪਣੀ ਦਾਅਵੇਦਾਰੀ ਖਤਰੇ ਵਿੱਚ ਦਿਖਾਈ ਦੇਣ ਲੱਗੀ। ਕਈ ਦਿਨਾਂ ਤੋਂ ਸੁਲਤਾਨ ਸਿੰਘ ਨੇ ਇਸ ਦੀ ਜਾਣਕਾਰੀ ਦਿੱਤੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।